ਸੂਬੇ ਵਿੱਚ ਹੋਈ ਭਾਰੀ ਬਾਰਿਸ਼ ਦੀ ਵਜ੍ਹਾ ਨਾਲ ਜਿੱਥੇ ਲੋਕਾਂ ਦਾ ਕਾਫੀ ਜ਼ਿਆਦਾ ਨੁਕਸਾਨ ਵੇਖਣ ਨੂੰ ਮਿਲਿਆ ਹੈ ਅਤੇ ਪ੍ਰਸ਼ਾਸਨ ਵੱਲੋਂ ਹਦਾਇਤਾਂ ਜਾਰੀ ਕਰਦਿਆਂ ਸਾਰੇ ਪ੍ਰਸ਼ਾਸਨਿਕ ਦਫ਼ਤਰਾਂ ਸਣੇ ਸਕੂਲ ਕਾਲਜ ਬੰਦ ਕਰਨ ਦੇ ਹੁਕਮ ਜਾਰੀ ਕੀਤੇ ਗਏ ਸਨ ਅਤੇ ਉਸ ਤੋਂ ਬਾਅਦ ਹੁਣ ਜਦ ਹਾਲਾਤ ਥੋੜੇ ਠੀਕ ਹੁੰਦੇ ਹੋਏ ਦਿਸ ਰਹੇ ਹਨ ਤਾਂ ਜ਼ਿਲ੍ਹਾ ਪਠਾਨਕੋਟ ਵਿਖੇ ਸਰਕਾਰੀ ਸਕੂਲਾਂ ਦਾ ਮੁਆਇਨਾ ਕਰਾਉਣ ਤੋਂ ਬਾਅਦ ਜਿਹੜੇ ਸਕੂਲ ਸਹੀ ਪਾਏ ਗਏ ਹਨ, ਉਹਨਾਂ ਸਕੂਲਾਂ ਨੂੰ ਖੋਲ੍ਹਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਹਨ, ਜਿਸ ਦੇ ਚੱਲਦਿਆਂ ਸਾਡੀ ਟੀਮ ਵੱਲੋਂ ਸੁਜਾਨਪੁਰ ਦੇ ਵੱਖ-ਵੱਖ ਸਕੂਲਾਂ ਦਾ ਦੌਰਾ ਕੀਤਾ, ਜਿਸ ਦੇ ਚੱਲਦਿਆਂ ਸੁਜਾਨਪੁਰ ਵਿਖੇ ਪੈਂਦੇ ਸੋਲੀ ਪਿੰਡ ਦੇ ਪ੍ਰਾਇਮਰੀ ਸਕੂਲ ਦਾ ਦੌਰਾ ਕੀਤਾ ਗਿਆ ਅਤੇ ਮੌਕੇ ਤੇ ਮੌਜੂਦ ਮੁੱਖ ਅਧਿਆਪਕ ਨੇ ਦੱਸਿਆ ਕਿ ਹੜ੍ਹਾਂ ਦਾ ਪਾਣੀ ਉਹਨਾਂ ਦੇ ਸਕੂਲ ਵਿੱਚ ਵੀ ਦਾਖਲ ਹੋ ਗਿਆ ਸੀ, ਜਿਸ ਦੇ ਚੱਲਦਿਆਂ ਬੱਚਿਆਂ ਦੇ ਮਿਡ ਡੇ ਮੀਲ ਦਾ ਰਾਸ਼ਨ ਅਤੇ ਉਸ ਦੇ ਨਾਲ ਹੀ ਸਕੂਲ ਦੇ ਜ਼ਰੂਰੀ ਕਾਗਜ਼ਾਤ ਵੀ ਪਾਣੀ ਦੀ ਚਪੇਟ ਵਿੱਚ ਆ ਗਏ ਸਨ ਅਤੇ ਕੱਲ੍ਹ ਹੋਏ ਮੁਆਇਨਿੰਗ ਵਿੱਚ ਇਹ ਸਕੂਲ ਸੁਰੱਖਿਅਤ ਕਰਾਰ ਦਿੱਤਾ ਗਿਆ ਸੀਗਾ, ਜਿਹਦੇ ਚੱਲਦਿਆਂ ਅੱਜ ਸਕੂਲ ਖੋਲ੍ਹਿਆ ਗਿਆ ਹੈ ਅਤੇ ਜਿਸ ਵਿੱਚ ਬੱਚੇ ਹਾਜ਼ਰ ਹੋਏ ਹਨ। ਆਓ ਵੇਖਦੇ ਹਾਂ ਪੂਰੀ ਰਿਪੋਰਟ।
27 को अचानक स्कूल में पानी आ गया। ਉਸ ਵਜ੍ਹਾ ਨਾਲ ਜਿਹੜਾ ਸਕੂਲ ਦਾ ਪੁਰਾਣਾ ਰਿਕਾਰਡ ਸੀ, ਉਹ ਸਾਰਾ ਖਰਾਬ ਹੋ ਚੁੱਕਿਆ। ਜੋ ਮਿਡ ਡੇ ਮੀਲ ਦਾ ਸਾਡਾ ਰਾਸ਼ਨ ਬਕਾਇਆ ਸੀ, ਉਹ ਖਰਾਬ ਹੋ ਚੁੱਕਾ। ਉਸ ਦੀ ਰਿਪੋਰਟ ਆਪਾਂ ਉੱਚ ਅਧਿਕਾਰੀਆਂ ਨੂੰ ਦੇ ਦਿੱਤੀ ਗਈ ਹੈ, ਜੋ ਜੋ ਨੁਕਸਾਨ ਦੇ ਬਾਰੇ ਹੈ।
ਅੱਜ ਸਕੂਲ ਲੱਗੇ ਕਿੰਨੇ ਕੁ ਬੱਚੇ ਆਏ ਸਕੂਲ ਵਿੱਚ?
ਆ ਸਰ, ਟੋਟਲ 33 ਬੱਚੇ ਸਕੂਲ ਦੇ ਵਿੱਚ ਆ, 17 ਪ੍ਰੈਜ਼ੈਂਟ ਆ। ਤੀਜੀ, ਚੌਥੀ, ਪੰਜਵੀਂ ਦੇ ਸਾਰੇ ਵਿਦਿਆਰਥੀ ਆਏ ਨੇ, ਲੇਕਿਨ ਛੋਟੇ ਬੱਚੇ ਅੱਜ ਥੋੜੇ ਐਬਸੈਂਟ ਹੈ। ਅੱਜ 17 ਬੱਚੇ ਟੋਟਲ ਆਏ ਨੇ। ਸੈਨੀਟਾਈਜ਼ਰ ਕਮੇਟੀ ਵੱਲੋਂ ਸੰਡੇ ਨੂੰ ਵੀ ਕਰਾਇਆ ਗਿਆ ਹੈ ਔਰ ਕੱਲ ਵੀ ਡੇਟ ਹੋ ਗਿਆ ਸੈਨੀਟਾਈਜ਼ਰ। ਰੁਝਾਨ ਬਿਲਕੁਲ ਵਧੀਆ, ਬੱਚੇ ਆ ਰਹੇ ਆ। ਬਰਾਬਰ ਸਕੂਲ ਨੂੰ ਸੈਨੀਟਾਈਜ਼ਰ ਕਰਾ ਦਿੱਤਾ ਗਿਆ ਹੈ। ਬੱਚਿਆਂ ਨੂੰ ਕਿਸੇ ਵੀ ਕਿਸਮ ਦੀ ਕੋਈ ਦਿੱਕਤ ਨਹੀਂ ਹੈ, ਬਿਲਡਿੰਗਸ ਬਿਲਕੁਲ ਸੇਫ ਹੈ ਜੀ।
ਹਾਲਾਤ ਤੇ ਸਰ ਬਹੁਤ ਮਾੜੇ ਆ ਇੱਥੇ। ਇੱਥੇ 4-4 ਫੁੱਟ ਪਾਣੀ ਚੜ੍ਹ ਗਿਆ ਸੀ, ਤੁਸੀਂ ਦੇਖ ਹੀ ਰਹੇ ਹੋ। ਇਹ ਜਿੰਨੇ ਡਾਕੂਮੈਂਟਸ ਇਹਨਾਂ ਦੇ ਖਰਾਬ ਹੋ ਚੁੱਕੇ ਆ, ਜਿਹੜਾ ਬੱਚਿਆਂ ਦਾ ਰਾਸ਼ਨ ਸੀ ਉਹ ਵੀ ਖਰਾਬ ਹੋ ਚੁੱਕਿਆ ਹੈ। ਚਲੋ ਸਕੂਲ ਲੱਗ ਗਿਆ, ਮਾਸਟਰ ਹੋਣਾਂ ਕਾਫੀ ਮਿਹਨਤ ਕਰਕੇ ਤੇ ਅੱਗੇ ਕੀਤਾ ਹੈ। ਬਾਕੀ ਇੱਥੇ ਭਰਤੀ ਪੈਣ ਵਾਲੀ ਹੈ ਸਕੂਲ 'ਚ। ਸਕੂਲ ਦੇ ਬਾਹਰ ਜਿਹੜਾ ਗੇਟ ਹੈ, ਇੱਥੇ ਵੀ ਪਾਣੀ ਪੂਰਾ ਅੰਦਰ ਆਂਦਾ, ਰੋਡ ਬਣਨ ਵਾਲਾ ਆ। ਤੇ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਵੀ ਸਕੂਲਾਂ ਨੂੰ ਪਹਿਲ ਦੇ ਆਧਾਰ ਤੇ ਦੇਖ ਕੇ ਕੰਮ ਕਰਾਏ ਜਾਣ। ਸਰ, ਫਿਲਹਾਲ ਤੇ ਕੋਈ ਨਹੀਂ ਹੈ ਜੀ, ਅਜੇ ਤਾਂ ਰੱਬ ਸਹਾਰੇ ਹੀ ਹੈ ਜੀ। ਬਿਲਡਿੰਗ ਨੂੰ ਕਾਫੀ ਨੁਕਸਾਨ ਹੋਇਆ, ਦਰੇਰਾਂ ਪਈਆਂ ਸਾਹਮਣੇ, ਆਪਣੇ ਮਾਸਟਰ ਹੋਣਾਂ ਨੂੰ ਦੱਸਿਆ ਹੋਣਾ ਤੁਹਾਨੂੰ, ਬਹੁਤ ਨੁਕਸਾਨ ਹੋ ਚੁੱਕਾ ਹੈ। ਜਿਹਦੇ ਪ੍ਰਸ਼ਾਸਨ ਨੂੰ ਚਾਹੀਦਾ ਨਾ ਉਹਨੂੰ ਮੌਕੇ ਤੇ ਆ ਕੇ ਦੇਖਣ ਤੇ ਅੱਗੇ ਕੰਮ ਕਰਾਉਣ।